ਸੰਗਤਾਂ ਸ਼ਬਦ ਪੜ੍ਹਦੀਆਂ ਆ ਰਹੀਆਂ ਸਨ ਤੇ ਜਿਵੇਂ ਹੀ ਸ਼ਬਦ ਗੁਰੂ ਦਾ ਕੰਨਾਂ ਦੇ ਵਿੱਚ ਪਿਆ ਨਾ, ਹੱਬੜ ਵਾਹੇ ਜਿਹਨੂੰ ਆਪਾਂ ਕਹਿੰਦੇ, ਇੱਕੋ ਦਮ ਉੱਠਣਾ। ਗੁਰੂ ਹਰਿਰਾਏ ਮਹਾਰਾਜ ਸੱਚੇ ਪਾਤਸ਼ਾਹ ਸਤਕਾਰ ਵਜੋਂ ਇੱਕੋ ਦਮ ਜਿਵੇਂ ਉੱਠੇ ਨਾ, ਗੋਡਾ ਜਿਹੜਾ ਸੀ ਉਹ ਪਲੰਗ ਦੇ ਨਾਲ ਜਾਂ ਮੇਜ਼ ਦੇ ਨਾਲ ਟਕਰਾ ਗਿਆ, ਸੱਟ ਵੱਜ ਗਈ। ਤੇ ਕੋਲ ਖਲੋਤੇ ਸਿੱਖਾਂ ਨੇ ਆਖਿਆ, ਮਹਾਰਾਜ ਬਾਣੀ ਵੀ ਤੁਹਾਡੀ, ਇੰਨੀ ਕਾਹਲੀ ਕਿਉਂ, ਇੰਨੀ ਕਾਹਲੀ ਕਿਉਂ ਕੀਤੀ? ਆਰਾਮ ਨਾਲ ਉੱਠ ਉੱਠ ਵੀ ਸਕਦੇ ਸੀ ਆਪ ਜੀ। ਮਹਾਰਾਜ ਨੇ ਕਿਹਾ ਸੀ, ਪਿਆਰਿਓ, ਇਹ ਬਾਣੀ ਹੈ ਜਿਹਨੂੰ ਧੰਨ ਗੁਰੂ ਰਾਮਦਾਸ ਮਹਾਰਾਜ ਨੇ ਆਖਿਆ, ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਨਿਸਤਾਰਾ ਇਹਨੇ ਕਰਨਾ ਹੈ, ਇਹ ਉਹ ਬਾਣੀ ਹੈ ਜਿਹਨੂੰ ਧੰਨ ਗੁਰੂ ਅਰਜਨ ਮਹਾਰਾਜ ਕਹਿੰਦੇ, ਹਮਾਰੀ ਪਿਆਰੀ ਅੰਮ੍ਰਿਤ ਧਾਰੀ, ਗੁਰ ਨਿਮਖ ਨ ਮਨ ਤੇ ਟਾਰੀ ਰੇ। ਇੱਕ ਪਲ ਵੀ ਗੁਰੂ ਨੇ ਨਿਮਖ ਵੀ ਆਪਣੇ ਮਨ ਤੋਂ ਨਹੀਂ ਇਹਨੂੰ ਦੂਰ ਕੀਤਾ। ਸਤਿਗੁਰੂ ਜੀ ਕਹਿੰਦੇ, ਸਿੱਖੋ, ਅਸਲ ਸਿੱਖ ਉਹੀ ਹੈ ਜਿਹੜਾ ਗੁਰੂ ਦੇ ਭਾਣੇ ਤੇ ਗੁਰੂ ਦੀ ਰਜ਼ਾ ਵਿੱਚ ਰਹਿੰਦਾ ਹੋਵੇ। ਮਾਨੋ ਗੁਰੂ ਹਰਿਰਾਏ ਮਹਾਰਾਜ ਸੱਚੇ ਪਾਤਸ਼ਾਹ ਨੇ ਇਸ ਸ਼ਬਦ ਦੀ ਬਾਣੀ ਦੇ ਅਰਥ ਕੀਤੇ ਹੋਣ, ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੈ, ਆਪਣੇ ਭਾਣੇ ਜੋ ਚੱਲੇ ਭਾਈ, ਵਿਛੜ ਚੋਟਾਂ ਕੇ ਖਾਵੈ। ਜਿਹੜਾ ਗੁਰੂ ਤੋਂ ਦੂਰ ਹੋ ਗਿਆ ਉਹਨੂੰ ਚੋਟਾਂ ਪੈਣਗੀਆਂ, ਜਿਹੜਾ ਗੁਰੂ ਦੇ ਨੇੜੇ ਹੋ ਗਿਆ ਗੁਰੂ ਦਾ ਸਿੱਖ ਹੋ ਗਿਆ। ਮਹਾਰਾਜ ਸਮਝਾ ਗਏ ਸਾਨੂੰ।